ਦੇ ਵਿੱਚ ਪੰਜਾਬ ਪੁਲਿਸ ਦਾ ਇੱਕ encounter ਦਾ ਮਾਮਲਾ ਸਾਹਮਣੇ ਆ ਰਿਹਾ ਹੈ। SSP Sandeep Garg news 18 ਤੇ ਜੁੜੇ ਹੈ। ਸੰਦੀਪ ਜੀ, ਕਿੱਥੋਂ ਦੇ ਇਹ ਗੈਂਗਸਟਰ ਸੀਗੇ ਔਰ ਕਿਸ ਤਰੀਕੇ ਦੇ ਨਾਲ ਇਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀ?
ਜੀ,
ਪੂਰਾ ਮਾਮਲਾ, ਪੂਰਾ ਵੇਰਵਾ ਲੈਣਾ ਚਾਹਾਂਗੇ।
ਇਹ ਚੀਜ਼ ਜਸਟ ਹੁਣੇ ਹੀ ਇਨਸੀਡੈਂਟ ਹੋਇਆ ਹੈ। ਇਹ ਇੱਕ ਜਿੰਨੀ ਕੁ ਸਾਨੂੰ ਪ੍ਰੀਲਿਮਿਨਰੀ ਇਨਫੋਰਮੇਸ਼ਨ ਮਿਲੀ ਹੈ, ਇਹ ਇੱਕ ਬਨਵਾਰੀ ਨਾਮ ਦਾ ਬੰਦਾ ਹੈ ਤੇ ਇਹ ਯੂਪੀ ਤੋਂ ਬਿਲੋਂਗ ਕਰਦਾ ਹੈ ਤੇ ਇਹ ਕਿਸੇ ਸਿੰਗਰ ਦੀ ਰੈਕੀ ਕਰਨ ਆਏ ਸੀ।
ਜੀ
ਸਾਨੂੰ ਇਨਫੋਰਮੇਸ਼ਨ ਸੀ, ਜਦੋਂ ਅਸੀਂ ਏਰੀਆ 'ਚ ਸਰਚ ਕਰ ਰਹੇ ਸੀਗੇ ਤਾਂ ਇਹ ਸ਼ੱਕੀ ਬੰਦਾ ਲੱਗਿਆ ਤੇ ਇਹਨੂੰ ਰੋਕਿਆ ਗਿਆ ਤੇ ਰੋਕਣ ਦੌਰਾਨ ਇਹਨੇ ਪੁਲਿਸ ਤੇ ਫਾਇਰਿੰਗ ਕਰਤੀ ਤੇ ਜਦੋਂ ਜਵਾਬੀ ਫਾਇਰਿੰਗ ਦੌਰਾਨ ਇਹਦੇ ਜਿਹੜੇ ਲੈਗ ਹੈ ਉਹ 'ਤੇ ਇੱਕ ਬੁਲਟ ਸ਼ਾਟ ਹੋਇਆ। ਤੇ ਇਹ ਪ੍ਰੀਲਿਮਿਨਰੀ ਪੁੱਛਗਿੱਛ ਤੋਂ ਸਾਨੂੰ ਇਹ ਪਤਾ ਲੱਗਿਆ ਕਿ ਜਿਹੜਾ ਇਹ ਮਾਲਪੁਰ ਹੁਸ਼ਿਆਰਪੁਰ ਵਿੱਚ
ਜੀ
ਕੇਸ ਹੋਇਆ ਸੀ ਕਰੀਬ 15-20 ਡੇਜ਼ ਪਹਿਲਾਂ, ਇਹ ਉਹਦੇ ਵਿੱਚ ਇਨਵੋਲਵ ਸੀਗਾ ਤੇ ਇਹ ਟੋਟਲ ਤਿੰਨ ਬੰਦੇ ਇਨਵੋਲਵ ਸੀ, ਤਿੰਨਾਂ ਚੋਂ ਇੱਕ ਬੰਦਾ ਇਹ ਜਿਹੜਾ ਸੀਗਾ ਉਹ 'ਚ ਇਨਵੋਲਵ ਸੀ।
ਜੀ ਜੀ। ਕਿਸੇ ਗੈਂਗ ਦੇ ਨਾਲ ਵੀ ਇਹ ਤਾਲੁਕ ਰੱਖਦਾ ਹੈ?
ਡਿਟੇਲ ਹਜੇ ਪੁੱਛਗਿੱਛ ਸਾਡੀ ਚੱਲ ਰਹੀ ਹੈ, ਪਰ ਇਹ ਪ੍ਰੀਲਿਮਿਨਰੀ ਸ਼ਾਇਦ ਕੌਸ਼ਲ ਚੌਧਰੀ ਗੈਂਗ ਦੇ ਨਾਲ ਸ਼ਾਇਦ ਰਿਲੇਟਡ ਹੋਵੇ, ਇਹ ਹਜੇ ਸਾਡੀ ਡਿਟੇਲ ਹਜੇ ਪੁੱਛਗਿੱਛ ਚੱਲ ਰਹੀ ਹੈ।
ਦੂਸਰਾ, ਤੁਸੀਂ ਕਿਹਾ ਕਿ ਗਾਇਕ ਦੀ ਰੇਕੀ ਕਰਨ ਦੇ ਲਈ ਆਇਆ ਸੀ। ਪਿਛਲੇ ਦਿਨਾਂ ਦੇ ਵਿੱਚ ਜਿਹੜਾ ਬੰਟੀ ਬੈਂਸ ਹੈ, ਜਿਹੜਾ ਰਾਈਟਰ ਨੇ, ਉਹਨਾਂ ਦੇ ਉੱਤੇ ਵੀ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਸੀ, ਉਸ ਕੇਸ ਦੇ ਨਾਲ ਵੀ ਦੇਖ ਕੇ ਜੋੜਿਆ ਜਾ ਰਿਹਾ?
ਨਹੀਂ, ਉਸ ਕੇਸ ਨਾਲ ਇਹਦਾ ਰਿਲੇਸ਼ਨ ਨਹੀਂ ਹੈ, ਇਹ ਡਿਫਰੈਂਟ ਮੈਟਰ ਹੈ ਤੇ ਉਸ ਕੇਸ ਦੇ ਵਿੱਚ ਵੀ ਸਾਡੇ ਕੋਲ ਬੜੀ ਸਟਰੋਂਗ ਲੀਡਸ ਹੈ ਤੇ ਜਲਦੀ ਉਹ ਵੀ ਜਿਹੜਾ ਟ੍ਰੇਸ ਕਰ ਲਿਆ ਜਾਏਗਾ।
ਜੀ ਜੀ। ਦੂਸਰੇ ਗਾਇਕ ਕੌਣ ਨੇ, ਕੁਝ ਇਸ ਬਾਰੇ ਦੱਸ ਸਕਦੇ ਹੋ ਜਾਂ
ਇਹ ਜਸਟ ਹਜੇ ਇਨਸੀਡੈਂਟ ਹੋਇਆ ਹੀ ਹੈ ਤੇ ਇਹ ਡਿਟੇਲਸ ਜਿਹੜੀ ਹੈਗੀ ਹੈ ਡਿਊਰਿੰਗ ਹੁਣ ਜਿਹੜੀ ਪੁੱਛਗਿੱਛ ਹੋਏਗੀ ਉਹਦੇ ਵਿੱਚ ਸਾਰੀਆਂ ਸਾਹਮਣੇ ਆਉਣ।
ਕੋਈ ਨਾਮੀ ਗਾਇਕ ਆ, ਵੱਡਾ ਗਾਇਕ ਹੈ ਜਿਸ ਦੀ ਰੇਕੀ ਦੇ ਲਈ ਆਇਆ ਸੀ, ਇਹ ਦੱਸ ਸਕਦੇ?
ਇਹ ਮੈਂ ਥੋੜ੍ਹਾ ਜਿਹਾ ਪੁੱਛਗਿੱਛ ਤੋਂ ਬਾਅਦ ਹੀ ਤੁਹਾਨੂੰ ਡਿਟੇਲਸ ਸ਼ੇਅਰ ਕਰ ਪਾਊਂਗਾ।
ਠੀਕ ਹੈ, ਧੰਨਵਾਦ news18 ਨਾਲ ਗੱਲਬਾਤ।
ਤਾਂ mohali ਦੇ SSP Sandeep Garg, ਉਹਨਾਂ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕਿਸੇ ਸਿੰਗਰ ਦੀ ਰੈਕੀ ਕਰਨ ਆਏ ਸੀ। ਹਾਲਾਂਕਿ ਉਹਨਾਂ ਨੇ ਨਾਮ ਨਹੀਂ ਦੱਸਿਆ। ਜ਼ਾਹਿਰ ਜਿਹੀ ਗੱਲ ਹੈ, ਪੁਲਿਸ ਇਨਵੈਸਟੀਗੇਸ਼ਨ ਜਦੋਂ ਤੱਕ ਕਿਸੇ ਸਿੱਟੇ ਤੇ ਨਹੀਂ ਪਹੁੰਚਦੀ ਉਦੋਂ ਤੱਕ ਕਦੇ ਵੀ ਨਾਮ ਦਾ ਖੁਲਾਸਾ ਨਹੀਂ ਕਰਦੀ। ਸੋ ਪੁਲਿਸ ਹੁਣ ਇਸ ਨੂੰ ਅੰਡਰ ਇਨਵੈਸਟੀਗੇਸ਼ਨ ਹੈ, ਅੰਡਰ ਇਨਵੈਸਟੀਗੇਟ ਕਰ ਰਹੀ ਹੈ ਇਸ ਪੂਰੇ ਮਾਮਲੇ ਨੂੰ। ਪੁੱਛਗਿੱਛ ਹੋਏਗੀ। ਜਿਹੜਾ ਫੜਿਆ ਗਿਆ ਗੈਂਗਸਟਰ ਬਨਵਾਰੀ ਲਾਲ, ਜਿਵੇਂ ਨਾਮ ਦੱਸਿਆ ਜਾ ਰਿਹਾ ਬਨਵਾਰੀ ਲਾਲ, ਇਹ ਵੀ ਕਿਹਾ mohali ਦੇ SSP ਨੇ ਕਿ ਸ਼ਾਇਦ ਕੌਸ਼ਲ ਗੈਂਗ ਦੇ ਨਾਲ ਉਹ ਜੁੜਿਆ ਹੋਇਆ, ਪਰ ਅਸੀਂ ਇਸ ਬਾਰੇ ਹੋਰ ਹਲੇ ਜਾਣਕਾਰੀ ਜਿਹੜੀ ਆ ਉਹ ਇਕੱਠੀ ਕਰ ਰਹੇ ਹਾਂ, ਹੋਰ ਪੁੱਛਗਿੱਛ ਕਰ ਰਹੇ ਹਾਂ। ਉਸ ਤੋਂ ਬਾਅਦ ਪੁਲਿਸ ਇਸ ਬਾਰੇ ਡਿਟੇਲਡ ਜਿਹੜਾ ਬਿਆਨ ਹੈ ਉਹ ਜਾਰੀ ਕਰੇਗੀ ਕਿ ਕਿਸ ਮਕਸਦ ਦੇ ਨਾਲ ਇੱਥੇ ਆਏ ਸੀ। ਪਰ ਆਮ ਤੌਰ ਤੇ ਆਇਡੈਂਟੀਟੀ ਕਈ ਵਾਰ ਜ਼ਾਹਿਰ ਨਹੀਂ ਕੀਤੀ ਜਾਂਦੀ, ਕਿਉਂਕਿ ਉਸ ਵਿਅਕਤੀ ਦੇ ਮਨ ਦੇ ਵਿੱਚ ਵੀ ਜਾਂ ਹੋਰ ਜਿਹੜੇ ਐਸੋਸੀਏਟਿਡ ਜਿਹੜੇ ਲੋਕ ਹੁੰਦੇ ਆ ਉਹਨਾਂ ਦੇ ਨਾਲ ਵੀ ਕਈ ਵਾਰੀ ਉਹਨਾਂ ਦੇ ਮਨ 'ਚ ਡਰ ਭੈ ਪੈਦਾ ਹੋ ਜਾਂਦਾ। ਇਸ ਕਰਕੇ ਪੁਲਿਸ ਬੜੇ ਫੂਕ ਫੂਕ ਕੇ ਕਦਮ ਰੱਖਦੀ ਹੈ। ਜਿਵੇਂ ਸਾਡੇ ਸਹਿਯੋਗੀ ਮਨੋਜ ਰਾਠੀ ਵੀ ਦੱਸ ਰਹੇ ਸੀ ਕਿ ਪੁਲਿਸ ਨੇ ਇਸ ਨੂੰ ਰੋਕਿਆ ਔਰ ਜਦੋਂ ਪੁਲਿਸ ਨੂੰ ਸ਼ੱਕ ਪਿਆ ਤਾਂ ਫਿਰ ਪੁਲਿਸ ਨੇ ਇਹਨਾਂ ਦਾ ਪਿੱਛਾ ਕੀਤਾ। ਉਸ ਤੋਂ ਬਾਅਦ ਇਹਨਾਂ ਦੀ ਪੁਲਿਸ ਦੇ ਨਾਲ ਮੁੱਠਭੇੜ ਹੋਈ ਔਰ ਉਸ ਮੁੱਠਭੇੜ ਦੇ ਵਿੱਚ ਇੱਕ ਜ਼ਖਮੀ ਵੀ ਹੋ ਗਿਆ।